ਧੰਨਵਾਦ ਦੇ ਰੂਪ 'ਚ ਮੈਂ ਵਾਰਡ ਨੰਬਰ 16 ਤੋਂ ਅਮਰਜੀਤ ਸ਼ਰਮਾ। ਕੱਲ ਇਦਾਂ ਆਪਣੇ ਸੁਖਬੀਰ ਸਿੰਘ ਬਾਦਲ ਜੀ ਆਏ ਔਰ ਉਹਨਾਂ ਦਾ ਅਤੀ ਧੰਨਵਾਦ, ਕਿਉਂਕਿ ਵਾਰਡ ਟੂ ਵਾਰਡ ਉਹ ਵਾਰਡ ਟੂ ਵਾਰਡ ਆਪਣੀ ਕੰਪੇਨਿੰਗ ਕਰਦੇ ਪਏ ਵਾਰਡ ਦੇ ਵਿੱਚ, ਔਰ ਵਾਰਡ ਦੇ ਵਿੱਚ ਭਰਵਾਂ ਹੁੰਗਾਰਾ ਮਿਲਿਆ। 250 ਤੋਂ 300 ਮਤਲਬ ਮੈਂਬਰ ਉੱਥੇ ਵਾਰਡ ਦਾ ਉੱਥੇ ਮੌਜੂਦ ਸੀਗਾ। ਉਹਦੇ ਵਿੱਚ ਉਹਨਾਂ ਨੂੰ ਅਸੀਂ ਇੱਕੋ ਹੀ ਕਿਹਾ ਜੀ, ਮੁਰਾਦਪੁਰੇ ਦਾ ਸੀਵਰੇਜ ਸਿਸਟਮ, ਮਾਸਟਰ ਕਲੋਨੀ ਦਾ ਸੀਵਰੇਜ ਸਿਸਟਮ ਬਹੁਤ ਹੀ ਮੰਦਭਾਗਾ ਵਾ, ਸੜਕਾਂ ਦੀ ਬਹੁਤ ਬੁਰੀ ਹਾਲਤ ਆ। ਆਪ ਸਰਕਾਰ ਵੀ ਆਈ, ਕਾਂਗਰਸ ਵੀ ਆਈ, ਬਟ ਉਹ ਨਹੀਂ ਨਿਕਲਿਆ, ਸਾਡਾ ਉੱਥੋਂ ਦਾ ਕੋਹੜ ਨਹੀਂ ਨਿਕਲਿਆ ਇੱਕ ਹਿਸਾਬ ਦਾ। ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਸਰਕਾਰ ਆਏਗੀ, ਆਪਣੇ ਐਮਐਲਏ ਸਾਹਿਬ ਆਉਣਗੇ ਤੇ ਉਹ ਠੀਕ ਕਰਵਾਇਆ ਜਾਏਗਾ ਸਿਸਟਮ ਸਾਰਾ ਹੀ।
ਸਰ, ਦੇਖਿਆ ਗਿਆ ਭਾਰੀ ਬਾਰਿਸ਼ ਦੇ ਵਿੱਚ ਵੀ ਵਾਰਡ ਵਾਸੀ ਜਿਹੜੇ ਨੇ ਉਹਨਾਂ ਦੇ ਵਿਚਾਰ ਸੁਣਨ ਲਈ ਬੈਠੇ ਰਹੇ ਨੇ। ਕੀ ਧੰਨਵਾਦ ਦੇ ਰੂਪ ਚ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਆਪਾਂ ਵਾਰਡ ਵਾਸੀ ਜਿੰਨੇ ਵੀ ਉੱਥੇ ਆਏ ਔਰ ਭਰੇ ਮੀਂਹ ਦੇ ਵਿੱਚ ਉੱਥੇ ਬੈਠੇ ਰਹੇ ਔਰ ਉਹਨਾਂ ਦੇ ਰਿਣੀ ਆ ਜਿਨ੍ਹਾਂ ਨੇ ਮਤਲਬ ਇੰਨਾ ਉਤਸ਼ਾਹ ਨਾਲ ਸੁਖਬੀਰ ਬਾਦਲ ਜੀ ਦਾ ਇੰਤਜ਼ਾਰ ਕੀਤਾ ਔਰ ਸੁਖਬੀਰ ਬਾਦਲ ਜੀ ਦੇ ਆਉਣ ਤੋਂ, ਉਹਨਾਂ ਦੀ ਸਾਰੀ ਸੁਣਨ ਤੋਂ ਬਾਅਦ ਗਏ ਔਰ ਉਹ ਅਸੀਂ ਉਹਨਾਂ ਲਈ ਅੱਗੇ ਵੀ ਕੰਮ ਕਰਦੇ ਪਏ ਆ ਔਰ ਅੱਗੇ ਤੋਂ ਵੀ ਉਹਦੇ ਨਾਲੋਂ ਵੀ ਜ਼ਿਆਦਾ ਸਾਡੇ 'ਚ ਉਤਸ਼ਾਹ ਭਰਿਆ ਉਹਨਾਂ ਨੇ ਜਿਹੜੇ ਉੱਥੇ ਆਏ ਸੀ। ਅਸੀਂ ਹੋਰ ਵੀ ਕੰਮ ਕਰਾਂਗੇ ਇਸੇ ਉਤਸ਼ਾਹ ਨਾਲ ਵੀ ਇਹ ਵਾਰਡ ਵਾਲੇ ਸਾਡੇ ਨਾਲ ਨੇ ਔਰ ਜਿੰਨੀ ਦੇਰ ਉਹ ਲਾ ਕੇ ਗਏ, ਉਹ ਸੁਖਬੀਰ ਬਾਦਲ ਨੂੰ ਜਿਤਾ ਕੇ ਇੱਥੋਂ ਐਮਐਲਏ ਦੀ ਟਿਕਟ ਉਹਨਾਂ ਦੀ ਝੋਲੀ ਪਾ ਕੇ ਫੇਰ ਹੀ ਸਾਹ ਲੈਣਗੇ ਸਾਰੇ ਵਾਰਡ ਵਾਸੀ।